ਪਿਛਲੇ ਦਿਨੀ ਮਹਿਲਾ ਦੇ ਨਾਲ ਹੋਈ ਲੁੱਟ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਏ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਬਾਗਾਪੁਰਾਣਾ ਤੋਂ ਕਰ ਰਿਹਾ ਜਿੱਥੇ ਕਿ ਪਿਛਲੇ ਦਿਨੀ ਇੱਕ ਮਹਿਲਾ ਦੇ ਨਾਲ ਲੁੱਟ ਹੋਈ ਸੀ ਜਿਸ ਦੇ ਵਿੱਚ ਦੋ ਨੌਜਵਾਨਾਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿੱਤਾ ਗਿਆ ਏ ਮਾਮਲਾ ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਮਹਿਲਾ ਬੈਂਕ ਦੇ ਵਿੱਚ ਪੈਸੇ ਜਮ੍ਹਾਂ ਕਰਾ ਕੇ ਕਿਸੇ ਸੁਨਿਆਰੇ ਦੇ ਪੈਸੇ ਦੇਣ ਦੇ ਲਈ ਜਾ ਰਹੀ ਸੀ ਤਾਂ ਜਦ ਸੁਨਿਆਰੇ ਦੀ ਦੁਕਾਨ ਤੇ ਪਹੁੰਚੀ ਤਾਂ ਉਥੇ ਕਾਰ ਸਵਾਰ ਨੌਜਵਾਨਾਂ ਦੇ ਵੱਲੋਂ ਉਸ ਦਾ ਬੈਗ ਖੋ ਕੇ ਫਰਾਰ ਹੋ ਗਏ ਸਨ ਤਾਂ ਉਸ ਮਾਮਲੇ ਦੇ ਵਿੱਚ ਹੁਣ ਪੁਲਿਸ ਦੇ ਵੱਲੋਂ ਮਸਤੈਦੀ ਦਿਖਾਉਂਦਿਆਂ ਹੋਇਆਂ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਏ ਪੁਲਿਸ ਦੇ ਅਨੁਸਾਰ ਇਨ੍ਹਾਂ ਦੋਨਾਂ ਨੌਜਵਾਨਾਂ ਵਿੱਚੋਂ ਕਬੱਡੀ ਖਿਡਾਰੀ ਨੇ ਛੋਟੇ ਲੈਵਲ ਤੇ ਇਹ ਕਬੱਡੀ ਖੇਡਦੇ ਸਨ ਤਾ ਦੱਸ ਦਈਏ ਕਿ ਪੁਲਿਸ ਦੇ ਅਨਸਾਰ ਇਹ ਨਸ਼ੇ ਦੇ ਆਦੀ ਸਨ ਤਾਂ ਨਸ਼ੇ ਦੇ ਆਦੀ ਹੋਣ ਦੇ ਬਾਵਜੂਦ ਇਹ ਲੁੱਟ ਨੂੰ ਵਾਰਦਾਤ ਨੂੰ ਜੋ ਅੰਜਾਮ ਦਿੱਤਾ ਗਿਆ ਤਾਂ ਪਹਿਲਾਂ ਹਜੇ ਤੱਕ ਕੋਈ ਵੀ ਮਾਮਲਾ ਜੋ ਲੁੱਟ ਦਾ ਸਾਹਮਣੇ ਨਹੀਂ ਆਇਆ ਤਾਂ ਪੁਲਿਸ ਬਰੀਕੀ ਦੇ ਨਾਲ ਜਾਂਚ ਕਰ ਰਹੀ ਹੈ ਕਿ ਪਹਿਲਾਂ ਤਾਂ ਕੋਈ ਇਹਨਾਂ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਨਹੀਂ ਦਿੱਤਾ ਗਿਆ ਤਾਂ ਹੁਣ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਇਹ ਦੋਨੋਂ ਨੌਜਵਾਨ ਕਬੱਡੀ ਖਿਡਾਰੀ ਆ ਤਾਂ ਇਹਨਾਂ ਦੇ ਵਿੱਚੋਂ ਇੱਕ ਨੌਜਵਾਨ ਫਰਾਰ ਦੱਸਿਆ ਜਾ ਰਿਹਾ ਹੈ ਤਾਂ ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਬਾਗਾ ਪ੍ਰਾਣਾ ਦੇ ਵਿੱਚ ਹੋਈ ਲੁੱਟ ਦੇ ਮਾਮਲੇ ਵਿੱਚ ਦੋ ਨੌਜਵਾਨਾਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਤਾਂ ਵੱਡੇ ਅਧਿਕਾਰੀ ਪ੍ਰੈਸ ਕਾਨਫਰੰਸ ਕਰ ਰਹੇ ਨੇ ਤਾਂ ਕੀ ਕੁਝ ਕਹਿਣਾ ਕੀ ਹੋਰ ਖੁਲਾਸੇ ਹੋਏ ਨੇ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ ਹਾਂਜੀ ਸਰ ਇੱਕ ਲੁੱਟ ਹੋਈ ਹੈ ਕੱਲ ਲੇਡੀਜ਼ ਤੋਂ ਕੀ ਮਾਮਲਾ ਸਾਰਾ ਔਰ ਕਿੰਨੀ ਲੁੱਟ ਹੋਈ ਉਸ ਲੇਡੀਜ਼ ਤੋਂ ਜੀ ਕੱਲ 11:30 ਵਜੇ ਦੀ ਗੱਲ ਹੈ ਜੀ ਇਹ ਪਰਮਜੀਤ ਕੌਰ ਪਤਨੀ ਬਲਵਿੰਦਰ ਸਿੰਘ ਵਾਸੀ ਰਾਜਿਆਣਾ ਜਿਨ੍ਹਾਂ ਦੀ ਉਮਰ तकरीबन 55 ਸਾਲ ਹੈ ਇਹ ਬੈਂਕ 'ਚ ਪੈਸੇ ਪਹਿਲਾਂ ਇਹਨਾਂ ਨੇ ਜਮੇ ਕਰਾਏ ਨੇ ਫਿਰ ਕੁਝ ਪੈਸੇ ਇਹਨਾਂ ਨੇ ਮੋਗਾ ਜੁਲਰ ਜਿਹੜੇ ਹੈਗੇ ਨੇ ਉਹਨਾਂ ਦੇ ਦੇਣੇ ਸੀਗੇ ਕੁਝ ਗਹਿਣੇ ਬਣਵਾਏ ਸੀ ਇਹਨਾਂ ਨੇ ਪਿਛਲੇ ਦਿਨਾਂ 'ਚ ਉਹਦੇ ਪੈਸੇ ਦੇਣ ਲਈ ਜਦੋਂ ਜਾ ਰਹੇ ਸੀ ਤਾਂ ਇੱਕ ਵਰਨਾਕਾਰ ਪਿੱਛੋਂ ਆਈ ਤੇ ਉਹਦੇ 'ਚੋਂ ਇੱਕ ਜਵਾਨ ਉਤਰ ਕੇ ਖੰਭੇ ਨਾਲ ਖੜ ਗਿਆ ਮੋਗਾ ਜੁਲਰ ਦੇ ਅੱਗੇ ਤੇ ਜਦੋਂ ਇਹ ਪੌੜੀ ਚੜ੍ਹਨ ਹੀ ਲੱਗੀ ਉਹਨਾਂ ਦੀ ਦੁਕਾਨ ਤੇ ਤੈਨ ਦਾ ਪਰਸ ਖੋ ਕੇ ਉਹ ਭੱਜ ਗਏ ਤਾਂ ਇਹਨੇ ਵੀ ਪਿੱਛਾ ਕੀਤਾ ਕਾਰ ਦਾ ਹੈਂਡਲ ਫੜ ਕੇ ਪਰ ਉਹ ਪਬੂ ਨ ਆਏ ਫਿਰ ਸਾਡੇ ਪੀਸੀਆਰ ਵਾਲੇ ਜਿਹੜੇ ਚੌਂਕ 'ਚ ਖੜੇ ਨੇ ਉਹਨਾਂ ਨੇ ਪੁੱਛਿਆ ਕੀਤਾ ਤਾਂ ਉਹਨਾਂ ਤੋਂ ਕਾਰ ਦਾ ਸਹੀ ਨੰਬਰ ਨਹੀਂ ਟਰੇਸ ਹੋਇਆ ਸੀ ਜਿਹੜਾ ਕਿ ਬਾਅਦ 'ਚ ਨੰਬਰ ਜਦੋਂ ਸਹੀ ਟਰੇਸ ਹੋ ਗਿਆ ਤਾਂ ਸਾਨੂੰ ਪਤਾ ਲੱਗਿਆ ਕਿ ਇਹ ਗੱਡੀ ਜਿਹੜੀ ਹੈਗੀ ਹੈ ਕਿ ਇਹ ਰੋਡੇਪਿੰਡ ਦੀ ਹੈਗੀ ਹੈ ਫਿਰ ਅਸੀਂ ਟੀਮਾਂ ਆਪੀਆਂ ਸਾਰੀਆਂ ਲਗਾਈਆਂ ਇਸ ਕੰਮ ਤੇ ਤੇ ਦੋਨੇ ਮੇਰੇ ਐਸਐਚਓ ਵਕ ਵਕ ਟੀਮਾਂ ਸਾਡੀਆਂ ਪੀਸੀਆਰ ਦੀਆਂ ਸਾਰੇ ਨੇ ਲੱਗ ਕੇ ਇਹ ਉੱਥੇ ਇੱਕ ਬੇਆਬਾਦ ਡੇਰਾ ਹੈਗਾ ਰੋਡੇਪਿੰਡ ਤੋਂ ਥੋੜਾ ਦੂਰ ਜਾ ਕੇ ਉੱਥੋਂ ਇਹ ਕਾਰ ਸਮੇਤ ਦੋ ਬੰਦੇ ਕਾਬੂ ਕਰਤੇ ਨੇ ਇੱਕ ਇਹਨਾਂ ਦੇ ਨਾਲ ਦਾ ਜਿਹੜਾ ਹੈਗਾ ਦੋਸ਼ੀ ਸਤਨਾਮ ਸਿੰਘ ਉਰਫ ਨਿੱਕਾ ਉਹ ਹਜੇ ਫੜਨਾ ਬਾਕੀ ਹੈ ਇਹਨਾਂ ਤੋਂ ਪੁੱਛ ਕੇ ਤੋਂ ਟੋਟਲ ਜਿਹੜੀ ਜੋ ਵਾਰਦਾਤ ਚ ਖੋਹੀ ਗਈ ਰਕਮ ਸੀ ਉਹ 34000 ਰੁਪਏ ਸੀਗੇ ਤੇ ਉਹਨਾਂ ਨੇ ਐਲੈਜ ਕੀਤਾ ਹੈ ਕਿ ਦੋ ਚਾਂਦੀ ਦੀਆਂ ਚੀਜ਼ਾਂ ਸੀਗੀਆਂ ਤੇ ਉਸ ਤੋਂ ਇਲਾਵਾ ਉਹਨਾਂ ਦੇ ਆਧਾਰ ਕਾਰਡ ਤੇ ਹੋਰ ਜ਼ਰੂਰੀ ਕਾਗਜ਼ात ਸੀਗੇ ਜੋ ਕਿ ਬਰਾਮਦ ਹੋ ਚੁੱਕੇ ਨੇ 34200 ਰੁਪਏ ਵਿੱਚੋਂ 22000 ਰੁਪਏ ਬਰਾਮਦ ਜੋ ਤੁਹਾਡੇ ਸਾਹਮਣੇ ਪਿਆ ਹੈਗਾ ਤੇ ਕਾਰ ਵੀ ਉਹਨਾਂ ਦੀ ਫੜ ਲਈ ਗਈ ਹੈ ਇਸ ਵਿੱਚ ਮਤਲਬ ਐਸਐਸਪੀ ਸਾਹਿਬ ਇਸ ਆਪਰੇਸ਼ਨ ਨੂੰ ਸ਼੍ਰੀ ਵਿਵੇਕਚੀਲ ਸੋਨੀ ਸਾਹਿਬ ਇਸ ਆਪਰੇਸ਼ਨ ਨੂੰ ਮੋਨੀਟਰ ਕਰ ਰਹੇ ਸੀ ਉਹ ਗਾਈਡੈਂਸ ਦੇ ਰਹੇ ਸੀ ਕਿ ਗਾਈਡਲਾਈਨਸ ਦੇ ਰਹੇ ਸੀ ਉਸ ਤੇ ਚੱਲਦੇ ਹੋਏ ਅਸੀਂ ਇਹ ਸਾਰੇ ਚ ਕੰਮਜਾਬ ਹੋਏ ਆ ਤੇ ਇਹਦੇ ਚ ਜਿਹੜਾ ਇੱਕ ਦੋਸ਼ੀ ਫੜਨਾ ਰਹਿ ਗਿਆ ਉਹਦੀ ਅੱਜ ਜਿਹੜੇ ਇਹਨਾਂ ਨੂੰ ਪੇਸ਼ ਕਰਾਂਗੇ ਅਸੀਂ ਇਹਨਾਂ ਦਾ ਹੋਰ ਰਿਮਾਂਡ ਲਵਾਂਗੇ ਤੇ ਇਹਨਾਂ ਤੋਂ ਇਹ ਵੀ ਕਲੀਅਰ ਕਰਾਂਗੇ ਹੋਰ ਕਿਸੇ ਵਾਰਦਾਤ 'ਚ ਇਨਵੋਲਡ ਹੈਗੇ ਨੇ ਜਾਂ ਨਹੀਂ ਤੇ ਇਹਨਾਂ ਦੇ ਤੀਸਰੇ ਜਿਹੜਾ ਸਾਥੀ ਆ ਉਹਨੂੰ ਵੀ ਫੜਨ ਦੀ ਕੋਸ਼ਿਸ਼ ਜਲਦੀ ਫੜ ਕੇ ਲੈਂਦਾ ਜੀ ਸਰ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਸਾਹਮਣੇ ਆਇਆ ਹਜੇ ਤੱਕ ਜੋ ਪੁੱਛ-ਕਿਛ ਹੋਈ ਹੈ ਇਹਨਾਂ ਦਾ ਕੋਈ ਕ੍ਰਿਮੀਨਲ ਇਹਨਾਂ ਦੇ ਖਿਲਾਫ ਕੋਈ ਪਰਚਾ ਨਹੀਂ ਹੈ ਇਹ ਨਸ਼ੇ ਕਰਨ ਦੇ ਆਦੀ ਹੈ ਇਹਨਾਂ ਨੇ ਜਿਹੜੇ ਪੈਸੇ ਜਿਹੜੇ ਹੈਗੇ ਨੇ ਉਹ ਨਸ਼ੇਤੀ ਲਾਏ ਨੇ ਬਾਕੀ ਜਿਹੜੇ ਪੈਸੇ ਨੇ ਇਹਨਾਂ ਨੇ ਨਸ਼ਾ ਖਰੀਦੇ ਹੈਗੇ ਉਹ ਨਸ਼ੇ ਦਾ ਜਿਹੜਾ ਹੈਗਾ ਉਹ ਵੀ ਕਾਬੂ ਅਸੀਂ ਕਰਾਂਗੇ ਜਲਦੀ ਕਰ ਦਾਂਗੇ ਕਿੰਨੇ ਘੰਟੇ ਦੇ ਵਿੱਚ ਟ੍ਰੇਸ ਹੋ ਗਿਆ ਸਾਰਾ ਕਾਮ ਉਹ ਇਹ ਤਕਰੀਬਨ 2 ਤੋਂ 2.5 ਘੰਟੇ ਦੇ ਵਿੱਚ ਅਸੀਂ ਟ੍ਰੇਸ ਕਰ ਲਿਆ ਸੀ ਪਰ ਇਸ 'ਚ ਤੁਹਾਡੇ ਪੱਤਰਕਾਰਾਂ ਨੇ ਵੀ ਸਾਥ ਦਿੱਤਾ ਜਿਨ੍ਹਾਂ ਨੇ ਗੱਡੀ ਦਾ ਸਹੀ ਨੰਬਰ ਸਾਨੂੰ ਦੱਸਿਆ ਜਿਸ ਤੋਂ ਬਾਅਦ ਅਸੀਂ ਇਹਨੂੰ ਆਪਦੀ ਸੋਰਸੇਸ ਲਾ ਕੇ ਗੱਡੀ ਟ੍ਰੇਸ ਕੀਤੀ ਫਿਰ ਬੰਦੇ ਟ੍ਰੇਸ ਕੀਤੇ ਤੇ ਜਲਦੀ ਹੱਲ ਹੋ ਗਿਆ ਸਰ ਜਿਵੇਂ ਕਿਹਾ ਗਿਆ ਕਿ ਲੇਡੀਜ਼ ਦੇ ਕੋਲ 7 ਲੱਖ ਦੇ ਕਰੀਬ ਰਕਮ ਸੀ ਇਹ ਕੀ ਮਾਮਲਾ ਸੀ ਜੀ ਉਹ ਐਕਚੁਅਲੀ ਮਿਸਕਨਸੈਪਸ਼ਨ ਹੋਗੀ ਉਹ देयर इज ਅ ਮਤਲਬ ਕਮਿਊਨੀਕੇਸ਼ਨ ਗੈਪ ਰਹਿ ਗਿਆ ਉਹ ਦੱਸ ਰਹੀ ਸੀ ਕਿ ਉਹ ਪਹਿਲਾਂ 7 ਲੱਖ ਦਾ ਉਹਨਾਂ ਦੇ ਕੋਲ ਲਿਮਟ ਸੀਗੀ ਉਹਦੇ ਵਿੱਚੋਂ 4.5 ਲੱਖ ਉਹ ਦੋ ਕੁ ਦਿਨ ਪਹਿਲਾਂ ਜਮ੍ਹਾਂ ਕਰਾ ਕੇ ਸੀ 1.5 ਲੱਖ ਕੱਲ ਜਮ੍ਹਾਂ ਕਰਾਇਆ ਸੀ ਉਸ ਤੋਂ ਬਾਅਦ ਉਹਦੇ ਕੋਲੇ ਜਿਹੜੇ ਬਚਦੇ ਸੀ ਉਹ 34000 ਰੁਪਏ ਸੀ ਜਿਸ ਵਿੱਚੋਂ ਕੁਝ ਰੁਪਏ ਉਹਨੇ ਨੇ ਸੁਨਿਆਰੇ ਦੇ ਦੇਣੇ ਸੀਗੇ ਪਰ ਉਹ ਜਦੋਂ ਉਹਨਾਂ ਨੇ ਕਲੀ ਲਿਮਿਟ ਤੱਕ ਹੀ ਸੁਣਿਆ ਵੀ ਲਿਮਿਟ ਕਿੰਨੀ ਹੈਗੀ ਆ ਉਸ ਕਰਕੇ ਇਹ ਫਾਲਸ ਕਮਿਊਨੀਕੇਸ਼ਨ ਕਨਵੇ ਹੋਈ ਅੱਗੇ ਵੀ 7 ਲੱਖ ਇਹ 7 ਲੱਖ ਨਹੀਂ ਸੀਗਾ 34000 ਸੀਗਾ ਜਿਸ ਵਿੱਚੋਂ 22000 ਰੁਪਏ ਰਿਕਵਰ ਹੋ ਚੁੱਕੇ ਆ ਤੇ ਬਾਕੀ ਵੀ ਅਸੀਂ ਜਲਦੀ ਕਰਾਂਗੇ ਸਰ ਸਰ ਜੋ ਫੜੇ ਗਏ ਵਿਅਕਤੀ ਹਨ ਕਿੱਥੋਂ ਕਿੱਥੋਂ ਦੇ ਹਨ ਜੀ ਇਹ ਦੋਨੇ ਬੰਦੇ ਤਿੰਨੇ ਹੀ ਰਾਦਰ ਰੋਡੇ ਪਿੰਡ ਦੇ ਹੈਗੇ ਨੇ ਤੇ ਇਹ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਨਹੀਂ ਪਰ ਨਸ਼ੇ ਕਰਨ ਦੇ ਆਦੀ ਨੇ ਜਿਸ ਕਰਕੇ ਇਹਨਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਕਿਉਂਕਿ ਇਹਨੂੰ ਕੋਈ ਪੈਸੇ ਨਹੀਂ ਸੀ ਕਿ ਇਹਨਾਂ ਨੇ ਇਹ ਲੁੱਟ ਖੋ ਕਰਕੇ ਨਸ਼ੇ ਤੇ ਹੀ ਖਰੀਦਣਾ ਸੀ ਸਰ ਸੁਣਨ ਦੇ ਵਿੱਚ ਆਇਆ ਕਿਸੇ ਖੇਡ ਨਾਲ ਵੀ ਸੰਬੰਧ ਰੱਖਦੇ ਨੇ ਸੰਬੰਧ ਰੱਖਦੇ ਨੇ ਇਹਨਾਂ ਚੋਂ ਜੋ ਪਤਾ ਲੱਗਿਆ ਹੈਗਾ ਜਿਹੜੇ ਨੇ ਖੋ ਕੀਤੀ ਸੀਗੀ ਵਰਿੰਦਰ ਸਿੰਘ ਉਹ ਕਬੱਡੀ ਖੇਡਦਾ ਹੈਗਾ ਸਤਨਾਮ ਸਿੰਘ ਜਿਹੜਾ ਦੂਸਰਾ ਫੜਿਆ ਗਿਆ ਜਿਹੜਾ ਕਾਰ ਦਾ ਡਰਾਈਵਰ ਸੀ ਜਿਸ ਦੀ ਕਾਰ ਹੈ ਉਹ ਵੀ ਕਬੱਡੀ ਦਾ ਖਿਡਾਰੀ ਹੈਗਾ ਪਰ ਇਹ ਛੋਟੇ ਲੈਵਲ ਦੇ ਕਬੱਡੀ ਦੇ ਪਲੇਅਰ ਨੇ ਕੋਈ ਬਹੁਤੇ ਵੱਡੇ ਲੈਵਲ ਦੇ ਨਹੀਂ ਸਰ ਸੁਣਨ ਦੇ ਵਿੱਚ ਇੰਟਰਨੈਸ਼ਨਲ ਟੀਮ ਸੀ ਨਹੀਂ ਸਰੇ ਇਹਨਾਂ ਨੂੰ ਕਿਸ ਤਰ੍ਹਾਂ ਪਤਾ ਲੱਗੇ ਕਿ ਲੇਡੀਜ਼ ਦੇ ਕੋਲ ਇੰਨੀ ਰਕਮ ਹੈ ਲੇਡੀਜ਼ ਐਕਚੁਅਲੀ ਇਹ ਥੋੜਾ ਜਿਹਾ ਪਿੱਛਾ ਕਰਦੇ ਆਏ ਹੋਣਗੇ ਉਹਦਾ ਬੈਂਕ ਤੋਂ ਉਹਨਾਂ ਨੇ ਦੇਖਿਆ ਵੀ ਬੈਂਕ ਤੋਂ ਨਿਕਲਿਆ ਤਾਂ ਇਹਨਾਂ ਨੂੰ ਲੱਗਿਆ ਵੀ ਪੈਸੇ ਹੋਣਗੇ ਤੇ ਸੁਨਿਆਰੇ ਦੇ ਜਾ ਰਹੀ ਹੈ ਉਹੀ ਚੀਜ਼ ਉਹਨਾਂ ਦੇ ਮਾਈਂਡ ਤੇ ਉੱਤੇ ਰਹੀ ਹੋਵੇਗੀ ਵੀ ਇਹਦੇ ਕੋਲ ਪੈਸੇ ਹੋ ਸਕਦੇ ਨੇ ਪਰ ਉਹਨੇ ਉਹ ਰਕਮ ਨਹੀਂ ਸੀ ਉਹਨੀ ਜਿੰਨੀ ਇਹਨਾਂ ਨੇ ਸੋਚਿਆ ਹੋਵੇ ਕੀ ਵਾਰਨਿੰਗ ਦੇਣਾ ਚਾਹੂਗੇ ਵਾਰਨਿੰਗ ਇਹੀ ਹੈ ਵੀ ਜੇ ਇਹੇ ਜੀ ਵਾਰਦਾਤਾ ਕਰੋਗੇ ਤਾਂ ਫੜੇ ਜਾਓਗੇ ਜਲਦੀ ਇੱਕ ਨਾ ਇੱਕ ਦਿਨ ਫੜਿਆ ਜਾਣਾ ਇੱਕ ਮੈਂ ਮੈਸੇਜ ਹੋਰ ਦੇਣਾ ਚਾਹਣਾ ਹੈ ਤੁਹਾਡੇ ਦਰਿਅੇ ਵੀ ਆਉਣ ਵਾਲਾ ਸੀਜ਼ਨ ਹੈ ਲੋਕਾਂ ਨੂੰ ਪੈਸੇ ਬੈਂਕਾਂ ਚੋਂ ਲੈ ਕੇ ਜਾਂਦੇ ਨੇ ਤੋਂ ਲੈ ਕੇ ਬੈਂਕਾਂ ਚੋਂ ਪੈਸੇ ਸੇ ਲੈ ਕੇ ਜਾਣ ਲੱਗੇ ਜ਼ਰੂਰ ਅਵੇਅਰ ਰਹਿਣ ਕਿਉਂਕਿ ਬਹੁਤ ਉਹਨਾਂ ਦੀ ਪਸੀਨੇ ਦੀ ਹੱਕ ਦੀ ਕਮਾਈ ਹੁੰਦੀ ਹੈ ਜਿਹੜੀ ਕਿ ਇਹ ਜੇ ਚੋਰ ਚੱਕੇ ਲੈ ਜਾਂਦੇ ਨੇ ਫਿਰ ਫੜੇ ਚੋਰ ਚੱਕੇ ਤਾਂ ਫੜੇ ਜਾਂਦੇ ਨੇ ਜਿਵੇਂ ਇਹ ਤਾਂ ਕੱਲ ਹੀ ਫੜੇ ਗਏ ਕੁਝ ਹੁੰਦਾ ਹਫਤੇ ਬਾਅਦ ਫੜੇ ਜਾਣਗੇ ਮਹੀਨੇ ਬਾਅਦ ਫੜੇ ਜਾਣਗੇ ਪਰ ਜਿਹੜੀ ਉਹਨਾਂ ਦੀ ਕਮਾਈ ਹੈ ਉਹ ਜਿੰਨੀ ਡਿਲੇ ਹੋ ਜਾਏਗੀ ਉਹ ਉਹ ਰਿਕਵਰ ਕਰਨੀ ਔਖੀ ਹੋ ਜਾਂਦੀ ਹੈ ਇਸ ਕਰਕੇ ਮੇਰੀ ਮੇਰੀ ਇਹੀ ਬੇਨਤੀ ਹੈ ਵੀ ਜਦੋਂ ਵੀ ਤੁਸੀਂ ਕੈਸ਼ ਜਮਾ ਕਰਾਉਣ ਜਾਓ ਕੈਸ਼ ਬੈਂਕ ਚੋਂ ਲੈਣ ਜਾਓ ਤਾਂ ਤੁਸੀਂ ਆਪਦੇ ਨਾਲ ਘੱਟੋ ਘੱਟ ਦੋ ਬੰਦੇ ਇੱਕ ਤੋਂ ਬੰਦੇ ਨਾਲ ਜਾਓ ਤੇ ਜਿਹੜੇ ਕੰਮ ਲਈ ਜੇ ਤੁਸੀਂ ਕੈਸ਼ ਮਤਲਬ ਬੈਂਕ ਚੋਂ ਕਢਾ ਕੇ ਕਿਸੇ ਨੂੰ ਦੇਣਾ ਹੈ ਘਰੇ ਲੈ ਕੇ ਜਾਣਾ ਹੈ ਤਾਂ ਉਹ ਕੰਮ ਨੂੰ ਪ੍ਰਾਇੋਰਟੀ ਦਿਓ ਨਾ ਕਿ ਤੁਸੀਂ ਮਤਲਬ ਬੈਂਕ ਚੋਂ ਪੈਸੇ ਕਢਾਏ ਤੇ ਸਕੂਟਰ ਦੇ ਉੱਤੇ ਡਿੱਕੀ 'ਚ ਰੱਖੇ ਪੈਸੇ ਤੇ ਆਪ ਸਬਜ਼ੀ ਖਰੀਦਣ ਲੱਗੇ ਉਹੀ ਜੀ ਅੰਗਰੇਜ਼ੀ ਨਾ ਕਰਿਆ ਕਰੋ ਪਰ ਪੁਲਿਸ ਵੱਲੋਂ ਨਾਕੇ ਵੀ ਲਾਜਾਂਦੇ ਆ ਚੈਕਿੰਗ ਵੀ ਕੀਤੀ ਜਾਂਦੀ ਆ ਪਰ ਕਈ ਵੀਕਲ ਇਦਾਂ ਦੇਖੇ ਜਾਂਦੇ ਨੇ ਇਹਨਾਂ ਦੇ ਨੰਬਰ ਪੇਟਾ ਨਹੀਂ ਹੁੰਦੀਆਂ ਜਾਂ ਮੂੰਹ ਲਵੇਟ ਕੇ ਉਹ ਅਸੀਂ ਉਹਦੇ ਰਿਗਾਰਡਿੰਗ ਅਸੀਂ ਵਿਸ਼ੇਸ਼ ਮੁਹਿੰਮ ਐਸਐਸਪੀ ਸਾਹਿਬ ਨੇ ਸਮੂਹ ਹਦਾਇਤਾਂ ਨਿਰਦੇਸ਼ ਦਿੱਤੇ ਆ ਅਸੀਂ ਵਿਸ਼ੇਸ਼ ਮੁਹਿੰਮ ਚਲਾ ਰਹੇ ਆ ਤੁਸੀਂ ਦੇਖੋਗੇ ਕਿ ਇਹ ਜੇ ਮੋਟਰਸਾਈਕਲ ਹੁਣ ਘੱਟ ਦਿਖਣਗੇ ਅਸੀਂ ਪਟਾਕੇ ਵਾਲਿਆਂ ਦੇ ਖਿਲਾਫ ਵੀ ਚੱਲ ਰਹੇ ਆ ਜਿਹੜੇ ਟਰੈਕਟਰਾਂ ਤੇ ਡੈਕ ਲਗਾ ਕੇ ਚੱਲਦੇ ਨੇ ਉਹਨਾਂ ਨੂੰ ਵੀ ਮੇਰੀ ਵਾਰਨਿੰਗ ਹੈ ਵੀ ਇਹ ਇਹ ਸ਼ਹਿਰ 'ਚ ਨਹੀਂ ਚੱਲ ਸਕਦਾ ਤੁਸੀਂ ਆਪਦੇ ਖੇਤ 'ਚ ਵਜਾ ਸਕਦੇ ਹੋ ਪਰ ਸ਼ਹਿਰ 'ਚ ਇਹ ਜਾਂ ਨਾ ਕਰਿਆ ਕਰੋ ਇਹ ਸਰ ਕੋਈ ਕਾਰਵਾਈ ਹੋਏਗੀ ਇਹਨਾਂ ਤੇ ਜੋ ਟਰੈਕਟਰ ਸ਼ਹਿਰ ਦੇ ਵਿੱਚ ਦੀ ਲੈ ਕੇ ਲੰਘਣਗੇ ਕਿਉਂਕਿ 90% ਹੁੰਦੀ ਨਹੀਂ ਹੈਗੀ ਕਾਰਵਾਈ ਅਸੀਂ ਅਸੀਂ ਚਲਾਨ ਕਰਾਂਗੇ ਇਹਨਾਂ ਦੇ ਜੀ ਤੇ ਹੁਣ ਤਾਂ ਕੋਡ ਲੱਗਿਆ ਹੋਇਆ ਹੈ ਜੇ ਹੁਣ ਵੀ ਇਹ ਜਾਰੂ ਰਹਿਣਗੇ ਅਸੀਂ ਮੈਸੇਜ ਉਹਨੂੰ ਦੋਨਾਂ ਨੂੰ ਹੀ ਕਹਿ ਰਹੇ ਹਾਂ ਵੀ ਇਹ ਜਿਹਿਆਂ ਨੂੰ ਬੰਦ ਕਰੋ ਟਰੈਕਟਰਾਂ ਨੂੰ ਇਹਨਾਂ ਦੇ ਖਿਲਾਫ ਕਾਰਵਾਈ ਕਰੋ ਜੋ ਵੀ ਹੈ ਡੈਕ ਦਾ ਪਰਚਾ ਦਿਓ ਇਹਨਾਂ ਦੇ ਖਿਲਾਫ ਇਹ ਹੋਏਗਾ